ਪਰਿਵਾਰ ਸਮੇਤ ਗਾਇਕਾ ਗੁਰਲੇਜ ਅਖਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ, ਕੀਤੀ ਸਰਬੱਤ ਦੇ ਭਲੇ ਦੀ ਅਰਦਾਸ।
ਹਾਂਜੀ, ਪਰਿਵਾਰ ਦੇ ਨਾਲ ਆਏ ਹਾਂ ਜੀ, ਮੱਥਾ ਟੇਕਣ ਆਏ, ਸ਼ੁਕਰਾਨਾ ਕਰਨ ਆਏ ਮਾਲਕ ਦਾ, ਬਹੁਤ ਕੁਛ ਦਿੱਤਾ ਮਾਲਕ ਨੇ। ਹਾਂਜੀ।
ਕਿੰਨੀ ਕੁ ਖੁਸ਼ੀ ਮਿਲਦੀ ਹੈ ਜਦੋਂ ਇਸ ਦਰਬਾਰ ਤੇ ਪਹੁੰਚਦੇ ਹੋ?
ਹਮੇਸ਼ਾ ਹੀ ਬਹੁਤ ਖੁਸ਼ੀ ਮਿਲਦੀ ਹੈ ਜੀ, ਤੇ ਜਦੋਂ ਪਰਿਵਾਰ ਦੇ ਨਾਲ ਆਈਏ, ਖੁਸ਼ੀਆਂ ਨਾਲ ਆਈਏ, ਫਿਰ ਹੋਰ ਵੀ ਜ਼ਿਆਦਾ ਖੁਸ਼ੀ। ਉਸ ਮਾਲਕ ਨੇ ਸਾਰਾ ਕੁਝ ਬਖਸ਼ਿਆ, ਸੋ ਉਹਦਾ ਸ਼ੁਕਰਾਨਾ ਕਰਨਾ ਬਣਦਾ। ਨਾਲ ਮਾਤਾ ਜੀ ਆਏ ਨੇ, ਹਸਬੈਂਡ ਆਏ ਨੇ, ਸੋ ਸਾਰਾ ਪਰਿਵਾਰ ਆਇਆ, ਦੀਦੀ ਭਾਜੀ ਆਏ ਨੇ, ਗੁਰਲੇਜ ਦੇ ਵੀ। ਸੋ ਸਾਰੇ ਪਰਿਵਾਰ ਦੇ ਨਾਲ ਆਏ ਆ, ਬਹੁਤ ਖੁਸ਼ੀ ਵਾਲੀ ਗੱਲ ਹੈ।
ਨਵਾਂ ਕੀ ਲੈ ਕੇ ਆ ਰਹੇ ਹੋ?
ਨਵੇਂ ਬਹੁਤ ਸਾਰੇ ਪ੍ਰੋਜੈਕਟਸ ਲੈ ਕੇ ਆ ਰਹੇ ਹਾਂ ਜੀ, ਬਹੁਤ ਵਧੀਆ ਵਧੀਆ ਗਾਣੇ ਤੁਹਾਡੇ ਸਾਰਿਆਂ ਦੇ ਲਈ। ਹਾਂਜੀ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰੋਤਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਇਸੇ ਤਰ੍ਹਾਂ ਪਿਆਰ ਕਰਦੇ ਰਹੋ ਜਿੱਦਾਂ ਤੁਸੀਂ ਹੁਣ ਤੱਕ ਸਪੋਰਟ ਕਰਦੇ ਹੋ, ਸੋ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। Thank you.
ਬਸ ਜੀ, ਅਸੀਂ ਸ਼ੁਕਰਾਨਾ ਕਰਨ ਪਹੁੰਚੇ ਹਾਂ ਕਿਉਂਕਿ ਸਾਰੇ ਸੁੱਖ ਵਾਹਿਗੁਰੂ ਦੇ ਦਿੱਤੇ ਹੋਏ ਨੇ। ਸੋ
ਜਦੋਂ ਵੀ ਮੌਕਾ ਮਿਲਦਾ,
ਜਦੋਂ ਵੀ ਮੌਕਾ ਮਿਲਦਾ, ਅਸੀਂ ਜ਼ਰੂਰ ਪਹੁੰਚਦੇ ਹਾਂ।
ਨਵਾਂ ਕੀ ਲੈ ਕੇ ਆ ਰਹੇ ਹੋ?
ਨਵਾਂ ਬਹੁਤ ਕੁਝ ਚੱਲੀ ਜਾ ਰਿਹਾ, ਤੁਸੀਂ ਸਾਰੇ ਦੇਖ ਲੈਂਦੇ ਹੋ ਜਦੋਂ ਆ ਜਾਂਦਾ। ਸ਼ੁਕਰ ਆ ਉਹਦਾ, ਬਸ ਉਹਦਾ ਸ਼ੁਕਰਾਨਾ ਕਰਨ ਲਈ ਆਏ ਹਾਂ ਅਸੀਂ ਸਾਰੇ ਪਰਿਵਾਰ ਦੇ ਨਾਲ। Thank you so much ਸਾਰੇ ਮੀਡੀਆ the, thank you. ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਪਰੇ ਹਾਂ। ਮੈਂ ਆਪਣੇ ਕੰਮ ਨਾਲ ਮਤਲਬ ਰੱਖਦੀ, ਜਿਹਦਾ ਜਿੱਦਾਂ ਦਿਲ ਕਰਦਾ ਉਹ ਕਰੀ ਜਾਵੇ। ਜਿਹਦੇ ਦਿਲ 'ਚ ਜਿੱਦਾਂ ਜਿੱਦਾਂ ਦਾ ਚਾਅ, ਅਸੀਂ ਗਏ ਹਾਂ ਉੱਥੇ ਹੋਲੇ ਮਹੱਲੇ ਤੇ ਸਾਡਾ ਪ੍ਰੋਗਰਾਮ ਸੀਗਾ, ਬਹੁਤ ਸੰਗਤ ਪਹੁੰਚੀ ਆਪਣੇ
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੇ ਬਹੁਤ ਲੋਕਾਂ ਦੇ ਵਿੱਚ ਸ਼ਰਧਾ ਦੇਖੀ ਅਸੀਂ, ਰਸਤੇ ਦੇ ਵਿੱਚ ਥਾਂ ਥਾਂ ਤੇ ਲੰਗਰ ਲੱਗੇ ਹੋਏ ਸੀਗੇ। ਸੋ ਇਹ ਗੁਰੂ ਦੇ ਰੰਗ ਨੇ, ਸਾਰਿਆਂ ਨੂੰ ਆਨੰਦ ਲੈਣਾ ਚਾਹੀਦਾ ਤੇ ਸੁੱਖ ਸਬੀਲੀ, ਕੋਈ ਵੀ ਦਿਨ ਤਿਉਹਾਰ ਆ, ਸੁੱਖ ਸਬੀਲੀ ਮਨਾਉਣੇ ਚਾਹੀਦੇ ਨੇ, ਲੜਾਈਆਂ ਝਗੜਿਆਂ ਤੋਂ ਦੂਰ ਰਹਿ ਕੇ। ਏਕਤਾ ਦੇ ਵਿੱਚ ਬਰਕਤ ਹੈ, ਏਕਾ ਬਣਾ ਕੇ ਰੱਖੋ, ਬਸ ਮੈਂ ਤਾਂ ਇਹੀ ਕਹਾਂਗੀ। Thank you so much. Thank you.
ਬਸ ਜੀ, ਮੈਂ ਵੀ ਗੁਰਲੇਜ ਉਹਨਾਂ ਦੇ ਨਾਲ ਹੀ ਆਇਆ, ਸਾਰੇ ਪਰਿਵਾਰ ਦੇ ਨਾਲ ਆਏ ਆ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਆ। ਔਰ ਤੁਹਾਡਾ ਸਾਰਿਆਂ ਦਾ thank you. ਹਮੇਸ਼ਾ ਹੀ ਤੁਸੀਂ ਮੀਡੀਆ ਵਾਲੇ ਜਦੋਂ ਵੀ ਆਉਂਦੇ, ਪਹੁੰਚਦੇ ਆ ਔਰ ਕਵਰ ਕਰਦੇ ਆ ਤੁਸੀਂ। Thank you ਤੁਹਾਡਾ ਸਾਰਿਆਂ ਦਾ।